ਮੈਂ ਸਰ ਫੋਰੈਸਟ ਗਾਰਡ ਇੱਥੇ ਮਨਵੀਰ ਸਿੰਘ, ਤੇ ਇਹ ਜਿਹੜੀ ਆ ਪੰਜ ਪਿੰਡਾਂ ਦੀ ਪੰਚਾਇਤ ਆ। ਟੋਟਲ ਇਹਦਾ ਰਕਬਾ ਅੱਠ ਸੌ ਗਿਆਰਾਂ ਏਕੜ ਆ। ਇੱਥੇ ਜੋ ਹੈ ਸਭ ਨੈਚੁਰਲ ਆ, ਕੋਈ ਇਹ 'ਚ ਆਰਟੀਫਿਸ਼ੀਅਲ ਨਹੀਂ ਆ। ਨੈਚੁਰਲ ਵਾਟਰ ਆ ਇੱਥੇ। ਬਾਰਿਸ਼ ਦਾ ਜਾਂ ਹੋਰ ਓਵਰਫਲੋ ਜੋ ਬਾਰਿਸ਼ ਦਾ ਪਿੰਡਾਂ ਤੋਂ ਹੁੰਦਾ, ਉਹ ਆ ਕੇ ਇੱਥੇ ਹੋ ਜਾਂਦਾ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ। ਹਜੇ ਤੱਕ ਸਰ ਇਹਦੀ ਗਿਣਤੀ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਆ, ਤੇ ਪੰਛੀਆਂ ਦੀ ਗਿਣਤੀ ਉੱਦਾਂ ਪੰਦਰਾਂ ਹਜ਼ਾਰ ਪਲੱਸ ਹੋ ਜਾਂਦੀ ਆ, ਜੋ ਪਿਛਲੀ ਰਿਪੋਰਟ ਦੇ ਹਿਸਾਬ ਨਾਲ ਆ। ਤੇ ਟੋ ਕੋਈ ਹੰਡਰਡ ਪਲੱਸ ਸਪੀਸੀਜ਼ ਹੋ ਜਾਂਦੀਆਂ ਨੋਰਮਲ ਇੱਥੇ। ਇਹ ਤੋਂ ਵੱਧ ਹੀ ਸਪੀਸੀਜ਼ ਹੁਣ, ਘੱਟ ਨਹੀਂ ਹੋਣਗੀਆਂ। ਕੁਝ ਪੰਛੀ ਇੱਥੇ ਰੁਕ ਜਾਂਦੇ ਆ, ਕੁਝ ਮਤਲਬ ਜਿੱਦਾਂ ਇੱਥੇ ਵਿਜ਼ਿਟ ਕਰਕੇ ਸ਼ਾਲਾ ਪੱਤਨ ਚੱਲ ਜਾਂਦੇ ਆ, ਕੁਝ ਉੱਥੇ ਮਰਾੜੇ ਪੱਤਨ ਤੇ ਚੱਲ ਜਾਂਦੇ ਆ। ਕਾਫੀ ਸਰ ਮਾਈਗ੍ਰੇਟਿਡ ਬਰਡਸ, ਜਿੱਦਾਂ ਸਪੋਟ ਬਿਲ ਡੱਕ, ਗਲੋਸਰੀ ਆਈਬੀਸ, ਹੋਰ ਜਿੱਦਾਂ ਸਾਰਸ ਕ੍ਰੇਨ ਇੱਥੇ ਪੇਅਰ ਆ, ਉਹ ਪੱਕਾ ਹੀ ਰਹਿਣ ਡਿਆ, ਦੋ ਪੇਅਰ ਹੋ ਗਏ ਆ। ਉਹ ਇੱਥੇ ਆਸਟ੍ਰੇਲੀਆ ਤੋਂ ਆਇਆ ਸੀ, ਉਹ ਇੱਥੇ ਹੀ ਰਹਿਣ ਲੱਗ ਪਿਆ। ਯਾਤਰੀ ਸਰ ਜਿੱਦਾਂ ਸਕੂਲ ਦੇ ਬੱਚੇ ਆਉਂਦੇ ਆ, ਆਪਣੇ ਕੋਲ ਕਮਿਊਨਿਟੀ ਹਾਲ ਆ, ਉੱਥੇ ਅਸੀਂ ਆਡੀਟੋਰੀਅਮ 'ਚ ਉਹਨਾਂ ਨੂੰ ਬਿਠਾ ਬਿਠਾ ਕੇ ਸਲਾਈਡ ਵਗੈਰਾ ਚਲਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਦੱਸੀਦਾ। ਅੰਦਰ ਸਾਡੇ ਕੋਲ ਉੱਥੇ ਲੱਗੇ ਆ ਪੰਛੀਆਂ ਦੀਆਂ ਫੋਟੋਆਂ, ਬੱਚੇ ਉਹ ਤੋਂ ਅਵੇਅਰ ਹੁੰਦੇ ਆ। ਫਿਰ ਉਹ ਕੰਟੀਨ ਵਗੈਰਾ, ਉੱਥੇ ਬਹਿ ਕੇ ਆਪਣਾ ਉਹ ਬ੍ਰੇਕਫਾਸਟ ਜਾਂ ਲੰਚ ਵਗੈਰਾ ਲੈ ਸਕਦੇ ਆ। ਯਾਤਰੀ ਸਰ ਆਉਂਦੇ ਆ, ਉਹਨਾਂ ਨੂੰ ਮੇਨ ਇਹੀ ਮੈਸੇਜ ਆ ਕਿ ਆ ਕੇ ਇੱਥੇ ਮਤਲਬ ਪਲਾਸਟਿਕ ਦਾ ਯੂਸ ਨਾ ਕਰਨ, ਕਿਉਂਕਿ ਇਹ ਨੈਚੁਰਲ ਆ ਸੋਰਸ ਤੇ ਪੰਛੀਆਂ ਨੂੰ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ, ਜਿੱਦਾਂ ਪੈਕਟ ਜਾਂ ਬੋਤਲ ਪਾਣੀ 'ਚ ਸੁੱਟ ਦਿੰਦੇ ਆ।